Fatehgarh sahib ਪੁਲਿਸ ਨੇ ਇੱਕ ਅਜਿਹੇ ਮੁਲਜ਼ਮ ਨੂੰ ਕਾਬੂ ਕੀਤਾ ਹੈ ਜੋ ਕਿ Silver Fox ਵਰਗੇ ਜੰਗਲੀ ਜੀਵਾਂ ਦੀ ਚਮੜੀ ਦਾ ਵਪਾਰ ਕਰਦਾ ਸੀ। ਮੁਲਜ਼ਮ ਦੇ ਕੋਲੋਂ Silver Fox ਦੀ ਚਮੜੀ ਦਾ ਮਫਰਲ ਵੀ ਬਰਾਮਦ ਹੋਇਆ ਹੈ। ਪੁਲਿਸ ਨੇ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਪੁੱਛਗਿੱਛ ਦੌਰਾਨ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਚਮੜੀ ਕਿੱਥੋਂ ਲਿਆਂਦਾ ਸੀ ਤੇ ਅੱਗੇ ਕਿਸ ਨੂੰ ਵੇਚਦਾ ਸੀ।
ਇਹ ਜੀ ਕਲੋਥ ਹਾਊਸ ਹੈ ਇਹਨਾਂ ਦਾ, ਗੌਰਵ ਜਿਹੜਾ ਸ਼ਰਮਾ ਹੈ, ਉਸ ਦੀ ਅਰੈਸਟ ਹੋਈ ਹੈ ਔਰ ਵਾਈਲਡ ਲਾਈਫ ਐਕਟ ਦੇ ਤਹਿਤ FIR ਹੋਈ ਸੀ ਅੰਡਰ ਸੈਕਸ਼ਨ 39, 50, 51।
ਕੀ ਮਾਮਲਾ ਕੀ ਸੀ ਪੂਰਾ ਸਰ?
ਮਾਮਲਾ ਸਾਨੂੰ ਇਨਫੋਰਮੇਸ਼ਨ ਸੀਗੀ ਕੋਈ ਬੈਨਡ ਜਿਹੜੇ ਮਟੀਰੀਅਲ ਹੈ, ਸੋ ਉਹਨਾਂ ਦਾ ਮਤਲਬ ਕਿਸੇ ਜਾਨਵਰ ਦੀ ਜਿਹੜੀ ਸਕਿਨ ਹੈ ਉਸ ਤੋਂ ਲੈ ਕਰਕੇ ਕੋਈ ਉਸ ਦੀ ਸਪਲਾਈ ਔਰ ਇਹੋ ਜਿਹਾ ਮੈਟਰ ਕੋਈ ਸਾਡੇ ਧਿਆਨ 'ਚ ਆਇਆ ਸੀ। ਉਸ ਕਰਕੇ ਫਿਰ ਜਦੋਂ ਸਾਰੀ ਤਹਿਕੀਕਾਤ ਕੀਤੀ, ਉੱਥੇ ਜਦੋਂ ਉਹਨਾਂ ਨੂੰ ਫੜਿਆ ਤਾਂ ਪਤਾ ਲੱਗਾ ਸਿਲਵਰ ਫੋਕਸ ਦੀ ਜਿਹੜੀ ਸਕਿਨ ਹੈ, ਸੋ ਉਸ ਦਾ ਮਫਲਰ ਸ਼ੇਪ ਦੇ ਵਿੱਚ ਸਾਨੂੰ ਮਿਲਿਆ ਹੈ। ਤੋ ਉਸ ਦੀ ਫਿਰ ਤਹਿਕੀਕਾਤ ਦੇ ਵਿੱਚ ਆਪਾਂ FIR ਦਿੱਤੀ ਹੈ।
ਕਿਹਦੇ ਬਿਆਨਾਂ ਤੇ ਹੋਇਆ ਪਰਚਾ?
ਸਾਨੂੰ ਇਨਫੋਰਮੇਸ਼ਨ ਸੀਗੀ ਜੀ, ਜਿਸ ਦੇ ਵਿੱਚ ਫੋਰੈਸਟ ਵਾਲੇ ਵੀ ਇਨਵੋਲਵ ਸੀਗੇ, ਸੋ ਫੋਰੈਸਟ ਰੇਂਜਰ ਜਿਹੜੇ ਹੈਗੇ ਉਹਨਾਂ ਨੂੰ ਵੀ ਇਨਵੋਲਵ ਕੀਤਾ ਹੈ ਔਰ ਉਸ ਬੇਸ ਤੇ ਫਿਰ ਇਹ ਪਰਚਾ ਦਿੱਤਾ।
ਸਰ, ਪਤਾ ਲੱਗਿਆ ਵੀ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਅੱਗੇ ਕਿੱਥੇ ਸਪਲਾਈ ਕਰਦਾ ਸੀ?
ਹਾਂਜੀ, ਉਹ ਸਾਰਾ 2 ਦਿਨਾਂ ਦੇ ਵਿੱਚ, 2 ਦਿਨਾਂ ਦੀ ਰਿਮਾਂਡ ਹੈ ਇਸ ਦੀ, ਤਾਂ ਆਪਾਂ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਕਰ ਕਰ ਰਹੇ ਹਾਂ ਕਿ ਕਿੱਥੋਂ ਲੈ ਕੇ ਆਂਦਾ ਸੀ, ਇਸ ਤੋਂ ਪਹਿਲੇ ਕਿੰਨੀ ਵਾਰ ਕਰ ਚੁੱਕਾ ਹੈ, ਉਹ ਸਾਰਾ ਫਿਰ ਅਸੀਂ ਵੈਰੀਫਾਈ ਕਰ ਰਹੇ ਹਾਂ।
ਪਹਿਲਾਂ ਕੋਈ ਮਾਮਲਾ ਦਰਜ ਹੈ ਤੇ?
ਨਹੀਂ ਜੀ, ਪਹਿਲੇ ਕੋਈ ਇਹੋ ਜਿਹਾ ਮਾਮਲਾ ਦਰਜ ਨਹੀਂ।